ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਬਲੌਗ ਸ਼ੁਰੂ ਕਰਦੇ ਹਾਂ ਅੱਜ ਮੋਟਰ ਤੋਂ। ਸਵੇਰੇ ਸਵੇਰੇ ਪਹੁੰਚ ਗਏ ਆ ਮੋਟਰ ਤੇ। ਭਾਊ ਦੀ ਪਜੈਰੋ ਖੜੀ ਐ ਸਾਜਰੇ ਸਾਜਰੇ, ਤੇ ਗੰਨਾ ਛਿੱਲਿਆ ਪਿਆ ਬੀਜ ਖਾਤਰ, ਕਣਕ ਬੀਜਣ ਲੱਗੇ ਆ। ਖੇਤ ਤਿਆਰ ਕੱਲ ਕਰਤਾ ਤਾ, ਲੱਗੇ ਆ ਕਣਕ ਬੀਜਣ। ਉਹ ਦੇਖੋ, ਤੇ ਭਈਏ ਹਲੇ ਮਨ ਲੱਗਦਾ ਰੋਟੀ ਪਾਣੀ ਖਾਣ ਗਏ ਹੋਏ ਨੇ। ਉਹਦੇ ਬਾਅਦ ਆ ਕੇ ਜਿਵੇਂ ਕਣਕ ਬੀਜ ਹੋਊਗੀ ਉਵੇਂ ਫਿਰ ਸਿਆੜ ਸਿਊੜ ਕੱਢਣ ਲੱਗ ਜਾਂਗੇ ਗੰਨੇ ਦੇ। ਤੇ ਉਹ ਤੋਂ ਬਾਅਦ ਕਬੂਤਰਾਂ ਕਬੂਤਰਾਂ ਦੇਖਦੇ ਆ ਹੁਣ ਜਾ ਕੇ। ਹਲੇ ਜੱਸੂ ਨਹੀਂ ਸਕੂਲ ਚਲੇ ਗਏ, ਤੇ ਬਰਸੀਮ ਵੀ ਦੇਖ ਲਓ ਮਾਰ ਲਈ ਗੇੜਾ। ਮੈਨੂੰ ਤਾਂ ਖਾਸੇ ਦਿਨ ਹੋ ਗਏ ਇੱਧਰ ਨੂੰ ਆਏ ਨੂੰ, ਹਾਂ ਖਾਸਾ ਹੋ ਗਿਆ। ਤੇ ਜੀਰੀ ਵੀ ਅੱਜ ਸ਼ਾਇਦ ਵੱਢਦੀ ਏ, ਅੱਜ ਵੱਢ ਦੇਣੀ ਹੈ ਕਿਉਂਕਿ ਹੁਣ ਇਹ ਤੋਂ ਬਾਅਦ ਤਾਂ ਇਹਨੇ ਸੁੱਕਣਾ ਨਹੀਂ ਹੈਗਾ। ਕੰਬਾਈਨ ਵੀ ਆ ਗਈ ਬਈ। ਰਣਵੀਰ ਸਿੰਘ ਬਾਏ ਬਾਏ, ਚੱਲਦੇ ਆ ਟਰਾਲਾ ਲੈ ਕੇ। ਲਓ ਮਿੱਤਰੋ, ਟਰਾਲੀ ਲੈ ਕੇ ਪਹੁੰਚ ਗਏ। ਆ ਰਣਵੀਰ ਸਿੰਘ ਵਾਲਾ ਖੜਾ ਸੀ ਬੀ ਜ਼ੈਡ। ਮਜ਼ਾ ਵੱਢ ਹੋਈ ਹੈ ਜੀਰੀ ਇਹ, ਇਹਦਾ ਸਾਲੀ ਸੁੱਕਣ ਜੇ ਨਹੀਂ ਆਈ ਹੈਗੀ। ਛੱਬੀ ਬਾਅਦ ਵਾਲੀ ਦਾ ਪੰਗਾ ਨਾ ਕਰੇ, ਬਾਹਲੀ ਲੇਟ ਤੀ ਇਹ। ਬੇਰ ਦੇਖ ਲਓ, ਪਤਾ ਨਹੀਂ ਇੱਕ ਖਰਾਬ ਹੋਈ ਜਾਂਦੇ ਨੇ। ਆਹ ਊਂ ਤਾਂ ਵਧੀਆ ਤੇ ਵੈਸੇ ਦੇਖੋ ਕਿੱਡੇ ਕਿੱਡੇ ਲੱਗੇ ਹੋਏ ਨੇ, ਪਰ ਖਰਾਬ ਹੋਈ ਜਾਂਦੇ ਨੇ। ਤੋੜ ਕੇ ਖਾ ਕੇ ਦੇਖਦੇ ਆ ਇੱਕ। ਬੇਰਾਂ ਦਾ ਸਵਾਦ ਪਤਾ ਨਹੀਂ ਕਿਹੋ ਜਿਹਾ, ਨਾ ਮਿੱਠਾ ਨਾ ਫਿੱਕਾ, ਪਰ ਮੈਂ ਤਿੰਨ ਚਾਰ ਖਾ ਗਿਆ ਕਿਉਂਕਿ ਭੁੱਖ ਲੱਗੀ ਹੋਈ ਸੀ। ਹੋਰ ਇਸ ਤਰ੍ਹਾਂ ਦੇ ਚੀੜੇ ਚੀੜੇ ਜਿਹੇ ਆ। ਲਓ ਵੀ ਦੋ ਗੇੜੇ ਆ ਗਏ, ਇੱਕ ਟੈਂਕ ਪਾਤਾ ਟਰਾਲੀ 'ਚ। ਰਣਵੀਰ ਉਹ ਚਲੇਗਾ ਟਰਾਲੀ ਛੱਡ ਕੇ। ਆਹ ਦੇਖੋ ਟਰੈਕਟਰ ਦੇ ਸਾਈਡ ਤੇ ਲਮਕ ਰਿਹਾ, ਕਣਕ ਬੀਜ ਰਹੇ ਆ ਉਧਰ, ਤੇ ਇੱਧਰ ਕੰਬਾਈਨ ਚੱਲ ਰਹੀ ਹੈ। ਬੱਲੇ ਬੱਲੇ ਬੱਲੇ, ਦੇਖੋ ਗੋਲੀ ਕਿੰਨੀ ਪਈ ਹੋਈ ਤੀ ਜੀਰੀ ਨੂੰ ਸਾਈਡ ਸਾਈਡ, ਗੋਲੀ ਵਾਲੀ ਉਹ ਗਰਦ ਉੱਠ ਰਹੀ ਹੈ। ਹਾਂ ਕੀ ਚਾਹੀਦਾ? ਘਰੋਂ ਲੈ ਕੇ ਆਉਣਾ? ਚੱਲੀਏ। ਘਰ ਪਹੁੰਚ ਗਏ ਵੀ ਚਾਹ ਲੈਣ। ਕੱਪੀਆਂ ਲੱਦ ਲਈ ਲਿਆ ਫੋਨ ਫੜਾ।
ਮੈਂ ਦੁਕਾਨ ਤੇ ਆਉਣਾ ਯਾਰ।
ਓਏ ਦੁਕਾਨ ਤੇ ਰੁੱਕ ਕੇ ਜਾਈ ਜਾਂ ਛੇਤੀ ਕਰ ਸਾਲਾ, ਪੈਂਟ ਦਾ ਰੰਗ ਕਿਹੋ ਜਿਹਾ ਕਰੀ ਫਿਰਦਾ। ਪਹੁੰਚ ਗਏ ਵੀ ਮੋਟਰ ਤੇ। ਭਾਊ ਨੂੰ ਸਾਲੇ ਨੂੰ ਤੋਰਨਾ ਨਾ ਲਾੜੇ ਜਿੰਨਾ ਔਖਾ, ਜਿਵੇਂ ਲਾੜੇ ਨੂੰ ਤੋਰਦੇ ਹੁੰਦੇ ਨਾ ਵਿਆਹ ਨੂੰ, ਓਨਾ ਔਖਾ। ਆਹ ਦੇਖੋ ਚਿੱਟੇ ਰੰਗ ਦੀ ਪੈਂਟ ਦਿੱਤੀ ਦੇ ਇਹਨੂੰ,
ਬਲੈਕ ਕਲਰ ਕਰ ਲਈ।
ਬਸ ਸਾਲਾ ਹੋਇਆ।
ਹੁਣ ਪਹੁੰਚ ਗਏ ਆ ਬਾਈ ਕਬੂਤਰਾਂ ਕੋਲ। ਥੋੜਾ ਜਿਹਾ ਬਾਜਰਾ ਲਿਆ ਆ, ਕਣਕ ਲਿਆ ਵੀਰੇ ਜੱਸੇ, ਦੇਖ ਕੇ ਭਾਂਡਾ ਜਾ। ਆ ਫੋਨ ਕਿਹਦਾ ਚਾਰਜ ਲੱਗਿਆ ਹੋਇਆ? ਨਵਾਂ ਨਵਾਂ ਲਿਆਇਆ ਭਾਊ?
ਨਹੀਂ, ਕਵਰ ਖੋਲਿਆ।
ਅੱਛਾ, ਕਵਰ ਖੋਲਿਆ ਹੋਇਆ ਆ। ਉਹ ਤਾਂ ਹੈਗੀ ਕਣਕੇ ਚ। ਆ ਲੈ ਫੜ, ਬਾਜਰਾ ਪਾ ਇਹਨਾਂ ਨੂੰ, ਥੋੜਾ ਜਿਹਾ ਉਹਨਾਂ ਜੋਗਾ ਰੱਖ ਲਈ। ਪਾਣੀ ਇਹਦਾ ਡੋਲ ਦੇ ਸਾਰਾ, ਮੈਂ ਭਰ ਕੇ ਲੈ ਕੇ ਆਉਣਾ ਨਵਾਂ, ਭਰ ਕੇ ਲਿਆਉਣਾ ਉੱਥੋਂ ਮੈਂ। ਲੋ ਮਿੱਤਰੋ, ਦਾਣੇ ਵੀ ਪਾਤੇ, ਪਾਣੀ ਪਾਤਾ, ਉੱਪਰ ਵਾਲੇ ਕਬੂਤਰਾਂ ਨੂੰ ਗੁਰੀ ਪਾਇਆ ਆ ਦਾਣੇ, ਤੇ ਆਪਾਂ ਇਹਨਾਂ ਤੇ ਮਾਰਦੇ ਨੇਗਾ ਦਾਣੇ। ਟਰੇਆਂ ਦੋਏ ਭਰਤੀਆਂ ਦਾਣੇ। ਉਹ ਆਹ ਆ ਵੀ ਪਾ ਦੇ ਆ ਇਹ ਟਰੇ ਚ।
ਸਾਰੀ ਵਧੀ ਹੈ।
ਸਾਰੇ ਪਾ ਦੇ। ਪਾਣੀ ਵੀ ਪਾਤਾ ਐਨ ਧੋ ਕੇ ਗੁੰਡੀ ਲਿਆ। ਹੁਣ ਇਹਨਾਂ ਨੂੰ ਕੱਢੀਏ ਬਾਹਰ। ਆ ਜਾਓ ਬਈ, ਲਵਾਓ ਧੁੱਪ। ਹੁਣ ਕਬੂਤਰ ਚੈੱਕ ਕਰ ਲਈਏ, ਸਾਰੇ ਸੈੱਟ ਵੈਟ ਨੇ, ਐਨ ਓਕੇ ਨੇ। ਜੱਸੇ ਆ ਡੋਲੀ ਵਾਲੇ ਖੋਲ ਦੇ ਵੀਰੇ, ਓਕੇ ਨੇ ਸਾਰੇ। ਆ ਨਾ ਵੀਰੇ ਇੱਥੇ ਸੈੱਟ ਆਉਣ ਦੇ ਬਾਹਰ ਇਹਨਾਂ ਨੂੰ। ਆ ਗਏ ਸਾਰੇ ਕਬੂਤਰ ਬਾਹਰ ਬਈ, ਦਾਣੇ ਦੂਣੇ ਚੁਗ ਲੈਣਗੇ ਹੁਣ। ਉਹਨਾਂ ਦਾ ਕੱਢ ਟਰੇ, ਮੈਂ ਉਹ ਲੈ ਆਵਾਂ ਉਹਨਾਂ ਜੋਗਾ ਬਾਜਰਾ ਜਾ ਟਰੇ, ਪਾਣੀ ਪੂਣੀ ਪਾ ਜਾਂਦੇ ਉਹਨਾਂ ਨੂੰ।
ਦਾਣੀ ਪਾ ਲਿਆ ਇਹਦੇ ਵਿੱਚ ਦਾਣੇ।
ਦਾਣੇ ਹੈ ਨਹੀਂ ਫਿਰ ਹੁਣ ਕਾਹ ਚ ਪਾ ਕੇ ਲੈ ਕੇ ਆਵਾਂ?
ਇਹਦੇ ਵਿੱਚ ਪਾ ਲੈ।
ਠੀਕ ਹੈ। ਲੋ ਜੀ ਮਿੱਤਰੋ, ਇੱਧਰਲੇ ਕਬੂਤਰਾਂ ਨੂੰ ਵੀ ਦਾਣਾ ਦੂਣਾ ਪਾਤਾ ਰਲਾ ਕੇ, ਤੇ ਪਾਣੀ ਵੀ ਪਾਤਾ, ਐਨ ਓਕੇ ਰਿਪੋਰਟ ਹੈ। ਕੰਮ ਆਪਣਾ ਨਿਬੜ ਗਿਆ, ਲਾ ਦੇ ਵੀ ਜੱਸੇ। ਹੁਣ ਆਪਾਂ ਮੋਟਰ ਤੇ ਮਾਰ ਕੇ ਆਈਏ ਕਿਹੜਾ।
ਹਾਂ।
ਹੁਣ ਚੱਲਦੇ ਆ ਮੋਟਰ ਤੇ ਨੂੰ ਬਾਈ। ਲਓ ਜੀ ਮਿੱਤਰੋ, ਵਿੱਚ ਵਿਚਾਲੇ ਕੰਮ ਬਹੁਤ ਕਰ ਲਏ, ਵੀਡੀਓ ਨਹੀਂ ਬਣਾ ਹੋਈ। ਖਮਾਣੋ ਵੀ ਜਾ ਆਏ, ਬੀਜ ਬੂਜ ਵੀ ਲੈ ਆਏ। ਉਹ ਵੀ ਯਾਰ ਬਾਹਰੇ ਬੈਠੀ ਆ ਨਾ, ਕੀ ਇਹਨਾਂ ਨੇ ਯਾਰ ਲੈਦਾ ਲਹੂ ਪੀਤਾ ਸਾਲਾ। ਕਬੂਤਰੀ ਦੇਖ ਫੜ ਕੇ ਸੈੱਟ ਹੈ। ਸਾਲੇ ਠੰਡ ਚ ਆ ਕੇ ਬੈਠਦੇ ਨੇ।
ਹਾਂ, ਉਤਰੀ ਹੁੰਦਾ ਠੀਕ ਹੈ।
ਬਸ ਇਹਨੂੰ ਥੱਲੜੇ ਖਾਨੇ 'ਚ ਛੱਡ, ਪਰ ਦਾਣੇ ਖਾਣੇ ਨੇ ਉਹ ਮੇਰਾ ਵੀਰ। ਦਾਣੇ ਪਾ ਇਹਨਾਂ ਨੂੰ, ਬੱਚਿਆਂ ਨੂੰ ਛੱਡ ਅੰਦਰ। ਰੱਜੇ ਹੋਏ ਨੇ?
ਨਹੀਂ, ਪਾਣੀ ਹੈ।
ਹਾਂ ਤੂੰ ਦਾਣੇ ਹੈਗੇ, ਦਾਣੇ ਪਾ ਇਹਨਾਂ ਨੂੰ ਪਹਿਲਾਂ ਰੱਜਵੇਂ।
ਹੈਗੇ ਨੇ ਦਾਣੇ।
ਉਹ ਵੀ ਫੜ ਫਾਂਗੜੀ ਇਹਨੂੰ ਕਿੱਥੇ ਫਿਰਦਾ। ਬੱਚਿਆਂ ਨੂੰ ਬੰਦ ਕਰ ਦੇ, ਜੋੜੇ ਨੂੰ ਕੱਢ ਦੇ ਬਾਹਰ। ਓਏ ਕਿਉਂ ਰੱਤੀਏ, ਚੱਲ ਉੱਪਰੋਂ ਕਬੂਤਰ ਵੀ ਕੱਢ ਦੇ। ਦੱਸ ਆਹ ਬੱਚਾ ਵੀ ਇੱਥੇ ਬੈਠਣ ਲੱਗ ਗਿਆ। ਓਕੇ ਆ, ਦਾਣੇ ਲਿਆ ਕੇ ਪਾਣੀ ਦੇਖ ਤਾਂ, ਜੇ ਪਾਣੀ ਹੈਗਾ ਤਾਂ ਉਹਨੂੰ ਥੋੜਾ ਟੇਢਾ ਕਰ ਦੇ।
ਵਾਧੂ ਹੈ। ਲਿਆ ਕਣਕ ਲਿਆ, ਉਹ ਚੋਂ ਬਾਜਰਾ ਲਿਆ। ਜਦ ਨੂੰ ਬਈ ਜੱਸਾ ਆਉਂਦਾ, ਜਦ ਨੂੰ ਮੈਂ ਇਹਨੂੰ ਢੱਕ ਦੇਵਾਂ। ਅੱਜ ਫੇਰ ਨਹੀਂ ਜਾਲੀ ਬੰਦ ਕਰਨੇ ਦਾ ਟਾਈਮ ਲੱਗਿਆ। ਮੈਨੂੰ ਕੰਮ ਕੋਈ ਨਹੀਂ, ਕੋਈ ਕੰਮ ਨਹੀਂ ਹੈਗਾ ਮੈਨੂੰ ਵੈਸੇ ਸੀਰੀਅਸ ਆ। ਫੁੱਦੂ ਭੜਕ ਕੰਮਾਂ 'ਚ ਮੇਰਾ ਸਾਰਾ ਦਿਨ ਲੰਘ ਜਾਂਦਾ। ਤੇ ਚਲੋ ਮੈਂ ਲਾ ਦੇਵਾਂ ਪਹਿਲਾਂ ਇਹਨੂੰ। ਲਾਤਾ ਵੀ ਇਹਨਾਂ ਨੇ ਤਾਂ ਕੱਪੜਾ ਜਿਹਾ। ਤੇ ਆਹ ਖੜੀ ਹੈ ਨੂਰੀ। ਨੂਰੀ, ਨੂਰੀ, ਆ ਜਾ ਇੱਧਰ ਨੂਰੀ। ਆਹ ਖੜੀ ਹੈ। ਏਕੜ ਨਹੀਂ ਆਉਂਦੀ ਏ। ਜੇ ਤਾਂ ਨਾ ਕੁਛ ਹੱਥ 'ਚ ਖਾਣ ਨੂੰ ਲਿਆ ਫੇਰ ਤਾਂ ਆਉਂਦੀ ਆ ਭੱਜ ਕੇ, ਨਹੀਂ ਦੇਖ ਲੈਂਦੀ ਆ ਹੱਥ ਖਾਲੀ ਜੇ ਮਾਰਦਾ ਫੇਰ ਨਹੀਂ ਆਉਂਦੀ। ਤੇ ਜੱਸੇ ਨੂੰ ਆ ਜਾਣ ਦੋ। ਚਲੋ ਲਓ ਮਿੱਤਰੋ, ਆ ਗਿਆ ਜੱਸਾ ਬਾਜਰਾ ਲੈ ਕੇ। ਅੱਧਾ ਅੱਧਾ ਢੱਕਣ ਬਾਜਰੇ ਦਾ, ਇੱਕ ਇੱਕ ਕਣਕ ਦਾ। ਓਕੇ ਹੈ। ਹੁਣ ਦੇ ਲੈ ਇਹਨਾਂ ਦੇ ਬਾਜਰਾ ਮੂੰਹ ਨੂੰ ਲੱਗ ਗਿਆ, ਇਹਨਾਂ ਨੇ ਬਾਜਰਾ ਹੀ ਮੰਗੀ ਜਾਇਆ ਕਰਨਾ ਹਨਾ, ਜਿਵੇਂ ਗਰਮੀਆਂ 'ਚ ਸਰੋਂ ਹੀ ਮੰਗੀ ਜਾਂਦੇ ਨੇ।
ਹਾਂ
ਸਰੋਂ ਤੋਂ ਬਿਨਾਂ ਤਾਂ ਕਈ ਵਾਰ ਖਾਣ ਤੇ ਹਟ ਜਾਂਦੇ ਨੇ।
ਹਾਂ
ਪਾਣੀ ਦਾ ਕੰਮ ਓਕੇ ਆ। ਖੜ ਜੋ ਖੜ ਜੋ ਖੜ ਜੋ। ਲੈ ਓਕੇ ਆ ਰਿਪੋਰਟ। ਵੀਹ ਕੁ ਮਿੰਟ ਖਾ ਲੈਣਗੇ। ਜਦ ਨੂੰ ਆਪਾਂ ਜਾਣਾ ਖੇਲਣ, ਆਪਾਂ ਬਚ ਇਹਨਾਂ ਨੂੰ ਖੋਲ ਜਾਣਾ, ਇਹਨਾਂ ਨੂੰ ਅੰਦਰ ਬੰਦ ਕਰ ਜਾਣਾ, ਬੱਚਿਆਂ ਨੂੰ ਚੋਗਾ ਚੁਗਾ ਦੇ ਲੈਣਗੇ।
ਹਾਂ।
ਚਲ ਓਕੇ ਆ। ਆਇਓ ਵੀ, ਆਓ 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 ਆਓ। ਆ ਨੂਰੀ ਵੀ ਮਾਰਦੀ ਆ ਅਲਾਰਮ। ਹੁਣ ਨਹੀਂ, ਹੁਣ ਨਹੀਂ ਮੈਂ ਆਉਂਦਾ ਇੱਧਰ ਨੂੰ, ਜਾਂ ਤਾਂ ਨਿਕਲੀ ਨਹੀਂ। ਚਲੋ ਆ ਗਏ ਬਾਈ ਸਾਰੇ ਕਬੂਤਰ ਖਾਣ ਪੀਣ। ਲੋ ਮਿੱਤਰੋ, ਖੇਡ ਖੂਡ ਕੇ ਜਾ ਰਹੇ ਆ ਘਰ ਨੂੰ। ਅੱਜ ਧੁੰਦ ਨਹੀਂ ਹੈਗੀ ਬਿਲਕੁਲ ਵੀ, ਠੰਡ ਪੂਰੀ ਆ। ਸੁਖਵਿੰਦਰ ਸਿੰਘ ਜਾ ਰਿਹਾ, ਸੁਖਪ੍ਰੀਤ ਸਿੰਘ ਸੌਰੀ। ਦੋ ਦੋ ਕੋਟ ਪਾਏ ਹੋਏ ਨੇ ਕਹਿੰਦੇ, ਕਿਉਂਕਿ ਗਰਮੀ ਆ ਜਾਂਦੀ ਹੈ ਫਿਰ ਕੰਮ ਖਰਾਬ ਹੋ ਜਾਂਦਾ। ਚਲੋ ਜਾ ਕੇ ਦੇਖਦੇ ਆਪਾਂ ਹੁਣ ਕਬੂਤਰ ਕਬੂਤਰ। ਐਕੜ ਰੇਸ ਕਿਵੇਂ ਵੱਧ ਗਈ ਆ? ਨਾਲੀ ਖੁੱਲੀ ਹੋ ਫਿਰਦੀ ਆ।
ਇਹਦਾ ਬੈਗ ਵਾਲੀ ਆ, ਹੁਣ ਹੋ ਗਈ।
ਹੋ ਗਈ ਲੋਟ। ਪਹੁੰਚ ਗਏ ਬਈ ਘਰੇ। ਆ ਪੰਪ ਅੰਦਰ ਲੈ ਚੱਲੀ। ਕਮੈਂਟ ਬੋਲਦਾ ਹੈ। ਆ ਗਏ ਭਾਈ ਘਰੇ। ਕਮੈਂਟ ਮੈਂ ਕਹਿੰਦਾ ਬੋਲੇ ਦਈਏ ਫਿਰ। ਜਸਵੀਰ ਸਿੰਘ ਹੈਲੋ ਭਾਈ, ਹੈਲੋ ਵੀਰੇ, ਕੀ ਹਾਲ ਹੈ? ਰਵੀ ਸਿੰਘ ਅੱਤ ਵਲੌਗ, thank you ਵੀਰੇ। Sahajpreet nice vlog, thank you ਵੀਰੇ। ਸੱਜਣ ਸਿੰਘ, ਹਰਸ਼ ਪੰਧੇਰ, ਸੁਖਜੀਤ ਸਿੰਘ ਗੁੱਡ ਜੋਬ ਬਾਈ, thank you ਵੀਰੇ। ਅਰਪਨ ਰਾਹੋਂ, ਹਰਮਨ ਸਿੱਧੂ ਬਾਈ, ਬਰਨਾਲਾ ਕੇ ਸ਼ਹਿਰ ਆਏ ਬਾਈ ਬਣ ਕੇ ਦੇ ਦਿਓ ਬਾਈ। ਕੋਈ ਨਾ ਵੀਰੇ, ਮੈਂ ਜਦ ਆਇਆ ਇੱਧਰ ਨੂੰ ਪੱਕਾ ਲੈ ਕੇ ਆਉਂਗਾ। ਜਸਵੰਤ ਭੁੱਲਰ ਕੀ ਹਾਲ? ਵਧੀਆ ਵੀਰੇ। ਐਫ ਡੀ ਕੇ ਗਰੁੱਪ ਭਾਜੀ, ਚਾਰ ਪੰਜ ਦਿਨਾਂ ਤੱਕ ਖੁੱਡਾ ਸਾਹਿਬ। ਹਾਂਜੀ ਹਾਂਜੀ ਵੀਰੇ, ਹੁਣ ਕਰ ਦਿੰਦੇ ਹੁੰਦੇ ਜੀ। ਬੂਟਾ ਸਿੱਧੂ, ਤੇ ਧੰਨਵਾਦ ਇੰਨੇ ਕਮੈਂਟ ਕਰਨ ਲਈ। ਤੇ ਕਬੂਤਰ ਤਾਂ ਪਹਿਲਾਂ ਬੰਦ ਕਰਤੇ ਤੇ ਹਨਾ। ਤੇ ਚਲੋ ਮਿਲਦੇ ਹਾਂ ਅਗਲੇ ਵਲੌਗ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।